Dil diyan gallan sade naal channel ਨੂੰ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਪਿਛਲੇ ਐਪੀਸੋਡਾਂ ਨੂੰ ਬੜਾ ਬੜਾ ਸਾਨੂੰ ਸਤਿਕਾਰ ਦਿੱਤਾ, ਮਾਣ ਬਖਸ਼ਿਆ। ਅੱਜ ਇੱਕ ਨਵੀਂ ਸ਼ਖਸੀਅਤ ਤੁਹਾਡੇ ਪੇਸ਼ ਕਰ ਰਹੇ ਹਾਂ, ਉਹਨਾਂ ਦਾ ਨਾਮ ਹੈ ਇੰਜੀਨੀਅਰ ਪਰਮਪਾਲ ਸਿੰਘ। ਉਹ ਪਿਛਲੇ ਲੰਮੇ ਸਮੇਂ ਤੋਂ ਵਿੱਦਿਅਕ ਦੇ ਵੱਖ-ਵੱਖ ਅਦਾਰਿਆਂ ਵਿੱਚ ਨੌਕਰੀ ਤੇ ਕਾਰਜ ਕਰਤ ਹਨ। ਅੱਜ ਉਹ ਬੱਚਿਆਂ ਨੂੰ ਕਿਸ ਤਰ੍ਹਾਂ ਵੱਖਰੇ ਵੱਖਰੇ ਵਿਸ਼ਿਆਂ ਦੇ ਵਿੱਚ ਚੋਣ ਕਰਨ ਬਾਰੇ, ਕਿਵੇਂ ਨੌਕਰੀ ਦੇ ਵੱਧ ਤੋਂ ਵੱਧ ਮੌਕੇ ਮਿਲਣ, ਉਹਦੇ ਬਾਰੇ ਜਾਣਕਾਰੀ ਦੇਣ। ਇਹਨਾਂ ਦਾ ਲੰਮਾ ਸਮਾਂ ਇਸ ਵਿਸ਼ਿਆਂ ਬਾਰੇ ਜਾਣਕਾਰੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਪਰਮਪਾਲ ਜੀ, ਜੀ ਆਇਆਂ ਨੂੰ।
Thank you ਜੀ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਹਾਂ Dil diyan gallan sade naal channel ਦੇ ਸਾਰੀ ਟੀਮ ਦਾ, ਜਿਨ੍ਹਾਂ ਨੇ ਮੈਨੂੰ ਅੱਜ Dil diyan gallan sade naal channel ਦੇ ਸਾਰੇ ਦਰਸ਼ਕਾਂ ਦੇ ਰੂਬਰੂ ਕੀਤਾ। ਸ਼ਮਸ਼ੇਰ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਅੱਜ ਕੱਲ੍ਹ ਦੇ ਜੋ ਬੱਚੇ ਨੇ ਉਹ ਬੜੀ ਦੁਚਿੱਤੀ ਦੇ ਵਿੱਚ ਪਏ ਹੋਏ ਨੇ ਵੀ 10ਵੀਂ ਤੋਂ ਬਾਅਦ ਕੀ ਕੀਤਾ ਜਾਵੇ ਤਾਂ ਜੋ ਸਾਡਾ ਕੈਰੀਅਰ ਜਿਹੜਾ ਹੈ ਉਹ ਇੱਕ ਵਧੀਆ ਕੈਰੀਅਰ ਬਣ ਸਕੇ ਤੇ ਅਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕੀਏ। ਦੇਖੋ, ਇਸ ਟਾਈਮ ਜੋ ਸਮਾਂ ਚੱਲ ਰਿਹਾ ਹੈ ਉਹ ਬਹੁਤ ਹੀ ਅੱਗੇ ਆਉਣ ਵਾਲਾ ਸਮਾਂ ਜੋ ਹੈ ਬਹੁਤ ਹੀ ਮਾੜਾ ਵੀ ਆ ਰਿਹਾ ਕਹਿ ਸਕਦੇ ਹਾਂ, ਜਿਹਦੇ ਵਿੱਚ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ ਤੇ ਬੱਚਿਆਂ ਨੂੰ ਅੱਜ ਡਰ ਲੱਗ ਰਿਹਾ ਹੈ, ਉਹਨਾਂ ਦੇ ਪੇਰੈਂਟਸ ਨੂੰ ਵੀ ਡਰ ਲੱਗ ਰਿਹਾ ਹੈ ਵੀ ਸਾਡਾ ਬੱਚਾ ਕਾਮਯਾਬ ਹੋਏਗਾ ਤੇ ਕਿਸ ਫੀਲਡ 'ਚ ਜਾਏਗਾ, ਕੀ ਫੀਲਡ ਅਸੀਂ ਚੂਜ਼ ਕਰੀਏ। ਸ਼ਮਸ਼ੇਰ ਜੀ, ਮੈਂ ਦੱਸਦਾ ਤੁਹਾਨੂੰ ਮੈਂ
ਜੀ।
ਜਦੋਂ ਬੱਚਾ 10ਵੀਂ 'ਚ ਹੁੰਦਾ ਤਾਂ ਉਹਦੇ ਸੁਪਨੇ ਬੜੇ ਹੁੰਦੇ ਨੇ।
ਬਿਲਕੁਲ।
ਕੋਈ ਤਾਂ ਕਹਿੰਦਾ ਹੈ ਮੈਂ ਇੰਜੀਨੀਅਰ ਬਣਨਾ ਹੈ, ਕੋਈ ਕਹਿ ਦਿੰਦਾ ਹੈ ਮੈਂ ਡਾਕਟਰ ਬਣਨਾ ਹੈ।
ਜੀ।
ਤਾਂ ਕਈ ਕਹਿੰਦੇ ਨੇ ਅਸੀਂ ਤਾਂ ਜੀ ਟੈਕਨੀਕਲ ਲਾਈਨ ਚੂਜ਼ ਕਰਨੀ ਹੈ।
ਬਿਲਕੁਲ।
ਪਰ ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਉਹ ਕਿਸ ਤਰ੍ਹਾਂ ਅੱਗੇ ਜਾਣ ਜੀ।
ਬਿਲਕੁਲ।
ਕੋਈ ਗਾਈਡ ਕਰਨ ਵਾਲਾ ਉਹਨਾਂ ਨੂੰ ਚੰਗਾ ਮਿਲ ਜਾਵੇ ਤਾਂ ਅੱਛਾ ਕੈਰੀਅਰ ਚੂਜ਼ ਹੋ ਸਕਦਾ।
ਬਿਲਕੁਲ।
ਤਾਂ ਮੈਂ ਚਾਹੁੰਦਾ ਵੀ ਇਸ ਵਕਤ ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਪੇਰੈਂਟਸ ਦੀ ਹੁੰਦੀ ਹੈ।
ਬਿਲਕੁਲ।
ਉਹ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਜਾਂ ਕਿਸੇ ਚੰਗੇ ਕਾਉਂਸਲਰ ਨੂੰ ਮਿਲ ਕੇ ਆਪਣੇ ਬੱਚੇ ਦੇ ਕੈਰੀਅਰ ਨੂੰ ਚੂਜ਼ ਕਰ ਸਕਦੇ ਨੇ।
ਜੀ। ਜੀ ਜੀ।
ਸ਼ਮਸ਼ੇਰ ਜੀ, ਜਿਸ ਤਰ੍ਹਾਂ ਮੈਂ ਦੱਸਾਂ ਤੁਹਾਨੂੰ ਵੀ ਇੱਕ ਵਾਰ ਮੇਰੇ ਕੋਲ ਇੱਕ ਸਟੂਡੈਂਟ ਪੜ੍ਹਦਾ ਸੀ।
ਜੀ ਜੀ।
ਜਿਹੜਾ ਕਿ ਬਿਲਕੁਲ ਨਿਲ ਸੀ।
ਜੀ।
ਕਦੇ ਉਹਨੇ ਕੁਐਸਚਨ ਕਦੇ ਕੀਤਾ ਨਹੀਂ ਸੀ ਕਦੇ।
ਜੀ।
ਪਰ ਜਿਸ ਦਿਨ ਉਸ ਨੂੰ ਮੈਂ ਸਮਝਾਇਆ ਕੁਐਸਚਨ, ਤਾਂ ਦੂਸਰੇ ਦਿਨ ਉਹ ਮੈਨੂੰ ਖੁਸ਼ੀ ਨਾਲ ਆ ਕੇ ਕਹਿੰਦਾ, ਸਰ ਮੈਂ 2 ਪੈਨ ਖਤਮ ਕਰਤੇ ਤੇ 2 ਕਾਪੀਆਂ ਭਰਤੀਆਂ।
ਜੀ। ਅੱਛਾ, ਕੀ ਬਾਤ ਹੈ।
ਮਤਲਬ ਦੇਖੋ ਨਾ, ਉਹਨੂੰ ਸਮਝ ਲੱਗ ਗਿਆ ਜੀ।
ਬਿਲਕੁਲ।
ਜਦੋਂ ਤੱਕ ਬੱਚੇ ਦੇ ਸਮਝ ਨਹੀਂ ਪਏਗਾ ਨਾ ਜੀ, ਉਸ ਤੋਂ ਪਹਿਲਾਂ ਉਹ ਬੱਚਾ ਕੁਝ ਨਹੀਂ ਕਰ ਸਕੇਗਾ, ਉਹ ਨਿਰਾਸ਼ ਹੋਏਗਾ।
ਜੀ,
ਪਰ ਜਦੋਂ ਬੱਚੇ ਨੂੰ ਸਮਝ ਲੱਗ ਗਈ, ਉਹ ਆਪਣਾ ਕੈਰੀਅਰ ਵੀ ਚੂਜ਼ ਕਰੇਗਾ ਜੀ।
ਬਿਲਕੁਲ।
ਹੁਣ ਮੈਂ ਤੁਹਾਨੂੰ ਦੱਸਦਾ, ਸਾਰੇ ਦਰਸ਼ਕਾਂ ਨੂੰ ਵੀ ਦੱਸਦਾ, 10ਵੀਂ ਤੋਂ ਬਾਅਦ ਅਲੱਗ-ਅਲੱਗ ਕੈਰੀਅਰ ਨਿਕਲਦੇ ਨੇ।
ਜੀ। ਬਿਲਕੁਲ।
ਜਿਸ ਤਰ੍ਹਾਂ ਜੇ ਬੱਚਾ ਮੈਡੀਕਲ ਲਾਈਨ 'ਚ ਜਾਣਾ ਚਾਹੁੰਦਾ ਤਾਂ ਉਹ ਪਲੱਸ 1 ਮੈਡੀਕਲ ਚੂਜ਼ ਕਰ ਸਕਦਾ।
ਜੀ ਜੀ ਜੀ।
ਪਲੱਸ 1 ਪਲੱਸ 2 ਮੈਡੀਕਲ ਕਰਨ ਤੋਂ ਬਾਅਦ ਉਹ ਨੀਟ ਦੀ ਤਿਆਰੀ ਕਰ ਸਕਦਾ।
ਜੀ। ਜੀ।
ਨੀਟ ਦੇ ਵਿੱਚ ਉਹ ਡਾਕਟਰ ਵੀ ਬਣ ਸਕਦਾ।
ਜੀ।
ਮੈਂ ਇੱਥੇ ਫਿਰ ਦੱਸਣਾ ਚਾਹੁੰਦਾ ਵੀ ਨੀਟ ਤੋਂ ਬਾਅਦ ਇਕੱਲੇ ਡਾਕਟਰ ਨਹੀਂ ਬਣਦੇਗੇ ਵੀ ਇਕੱਲਾ MBBS doctor ਬਣ ਗਿਆ।
ਜੀ। ਜੀ।
ਮੈਡੀਕਲ ਲਾਈਨ ਦੇ ਵਿੱਚ ਹੋਰ ਬਹੁਤ ਸਾਰੀਆਂ ਲਾਈਨਾਂ ਨਿਕਲ ਜਾਂਦੀਆਂ ਨੇ।
ਜੀ।
ਜਿਸ ਤਰ੍ਹਾਂ ਆਉਣ ਵਾਲਾ ਸਮਾਂ ਜੋ ਬਹੁਤ ਭਿਆਨਕ ਆ ਰਿਹਾ, ਬਿਮਾਰੀਆਂ ਬਹੁਤ ਲੱਗ ਰਹੀਆਂ ਨੇ, ਇਹਦੇ ਵਿੱਚ ਬਹੁਤ ਸਾਰੀਆਂ ਲਾਈਨਾਂ ਨੇ।
ਬਿਲਕੁਲ।
ਜਿਸ ਤਰ੍ਹਾਂ ਐਕਸਰੇ ਦੇ ਵਿੱਚ ਐਕਸਪਰਟ ਜਿਹੜੇ ਹੁੰਦੇ ਨੇ, ਰੇਡੀਓਲੋਜਿਸਟ, ਉਹ ਬਣ ਸਕਦੇ ਨੇ, ਫਿਜ਼ੀਓਥੈਰੇਪਿਸਟ ਦੇ ਡਾਕਟਰ ਬਣ ਸਕਦੇ ਨੇ।
ਜੀ। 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 ਜੀ।
ਇਸ ਤਰ੍ਹਾਂ ਬਹੁਤ ਸਾਰੀਆਂ ਲਾਈਨਾਂ ਨੇ ਜਿਨ੍ਹਾਂ ਦੇ ਵਿੱਚ ਬੱਚਾ ਅੱਗੇ ਜਾ ਸਕਦਾ।
ਬਿਲਕੁਲ।
ਉਹ ਇਹ ਨਾ ਸਮਝੇ ਵੀ ਮੈਂ ਇਕੱਲਾ ਡਾਕਟਰ ਬਣਨਾ ਹੈ।
ਜੀ ਜੀ।
ਜੇ ਆਪਾਂ ਦੂਜੇ ਪਾਸੇ ਜਾਈਏ ਵੀ ਜੇ ਨਾਨ ਮੈਡੀਕਲ ਬੱਚੇ ਨੇ ਚੂਜ਼ ਕਰਨਾ ਜੀ, ਤਾਂ ਨਾਨ ਮੈਡੀਕਲ ਦੇ ਵਿੱਚ ਇਹ ਨਹੀਂ ਵੀ ਇਕੱਲਾ ਇੰਜੀਨੀਅਰ ਬਣਨਾ।
ਜੀ ਜੀ। ਬਿਲਕੁਲ।
ਅੱਜ ਕੱਲ੍ਹ ਤੁਸੀਂ ਦੇਖੋਗੇ ਮੋਸਟਲੀ ਜਿਹੜੇ ਇੰਜੀਨੀਅਰ ਨੇ ਉਹ ਬੈਂਕਾਂ ਦੇ ਵਿੱਚ ਵੀ ਜੌਬ ਕਰ ਰਹੇ ਨੇ।
ਜੀ ਜੀ। ਬਿਲਕੁਲ।
ਬਹੁਤ ਸਾਰੀਆਂ ਲਾਈਨਾਂ ਨਿਕਲ ਰਹੀਆਂ ਨੇ। ਬੱਚਾ ਜੇ ਕਹਿੰਦਾ ਵੀ ਮੈਂ ਮੈਡੀਕਲ ਤੇ ਨਾਨ ਮੈਡੀਕਲ ਨਹੀਂ ਕਰਨਾ ਮੈਂ, ਤਾਂ ਇੱਕ ਆਰਟਸ ਲਾਈਨ ਆ ਜਾਂਦੀ ਆ।
ਠੀਕ। ਜੀ।
ਆਰਟਸ ਦੇ ਵਿੱਚ ਉਹ ਬੱਚਾ ਵਧੀਆ ਕੈਰੀਅਰ ਅਪਣਾ ਸਕਦਾ ਆਪਦਾ, ਅੱਛੀ ਜਗ੍ਹਾ ਤੇ ਜਾ ਸਕਦਾ, ਅੱਛੇ ਟੈਸਟ ਕਲੀਅਰ ਕਰਕੇ ਕੰਸੰਟਰੇਸ਼ਨ ਦੇ ਨਾਲ IAS PCS ਕਰ ਸਕਦਾ ਹੈ।
ਬਿਲਕੁਲ।
ਜੇ ਬੱਚਾ ਕਹਿੰਦਾ ਵੀ ਮੈਂ ਇਹਦੇ ਵਿੱਚ ਵੀ ਨਹੀਂ ਪੜ੍ਹ ਸਕਦਾ, ਮੇਰਾ ਮੈਥ ਕਮਜ਼ੋਰ ਆ ਪਲੱਸ 1 ਦੇ ਵਿੱਚ, ਤਾਂ ਉਹ ਇੱਕ ITI ਕਰ ਸਕਦਾ ਹੈ।
ਜੀ। ਜੀ।
ITI ਦੇ ਵਿੱਚ ਦਾਖਲਾ ਲਵੇ ਉਹ, ITI ਕਰਕੇ 2 ਸਾਲ ਦੀ ITI ਕਰਕੇ ਉਹ ਵਧੀਆ ਅਪ੍ਰੈਂਟਿਸਸ਼ਿਪ ਕਰਕੇ ਕਿਸੇ ਡਿਪਾਰਟਮੈਂਟ 'ਚ ਜਾ ਸਕਦਾ ਜੀ, ਕਿਉਂਕਿ ਹਰੇਕ ਪੰਜਾਬ ਸਰਕਾਰ ਦਾ ਜੋ ਡਿਪਾਰਟਮੈਂਟ ਹੈ ਉਹ ਅਪ੍ਰੈਂਟਿਸਸ਼ਿਪ ਕੀਤੇ ਬੱਚਿਆਂ ਨੂੰ ਪਹਿਲ ਦਿੰਦਾ ਹੈ।
ਜੀ। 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 ਜੀ।
ਜੇ ਉਹ ਬੱਚਾ ITI ਕਰ ਲੈਂਦਾ ਹੈ, ITI ਕਰਨ ਤੋਂ ਬਾਅਦ ਉਹਦੀ ਡਾਇਰੈਕਟ ਐਡਮਿਸ਼ਨ ਡਿਪਲੋਮੇ ਦੇ ਵਿੱਚ ਹੋ ਜਾਂਦੀ ਹੈ, ਤਾਂ ਡਿਪਲੋਮਾ ਕਰ ਸਕਦਾ ਹੈ।
ਜੀ। ਜੀ ਜੀ। ਜੀ।
ਡਿਪਲੋਮੇ ਤੋਂ ਕਰਨ ਤੋਂ ਬਾਅਦ ਉਹਦੀ ਡਾਇਰੈਕਟ ਐਡਮਿਸ਼ਨ ਡਿਗਰੀ ਦੇ ਵਿੱਚ ਹੋ ਜਾਂਦੀ ਹੈ ਸੈਕੰਡ ਈਅਰ ਦੇ ਵਿੱਚ, ਤਾਂ ਉਹ ਡਿਗਰੀ ਕਰ ਸਕਦਾ ਹੈ।
ਜੀ ਜੀ।
ਬੀਟੈਕ ਕੀਤੀ ਹੋਈ ਹੈ, ਬੀਟੈਕ ਕਰਨ ਤੋਂ ਬਾਅਦ ਅਲੱਗ ਅਲੱਗ ਫੀਲਡ 'ਚ ਜਾ ਸਕਦਾ ਹੈ।
ਬਿਲਕੁਲ।
ਬਹੁਤ ਸਾਰੇ ਫੀਲਡ ਨੇ ਇਹੋ ਜਿਹੇ। ਸੋ ਪੇਰੈਂਟਸ ਨੂੰ ਚਾਹੀਦਾ ਉਹ ਅੱਛੀ ਤਰ੍ਹਾਂ ਕਾਉਂਸਲਿੰਗ ਕਰਨ ਜੀ, ਬੱਚੇ ਦੀ ਕਾਉਂਸਲਿੰਗ ਕਰਨ, ਅਲੱਗ-ਅਲੱਗ ਟੀਚਰਸ ਨੂੰ ਮਿਲਣ।
ਜੀ ਜੀ ਜੀ। ਮੇਨ ਗੱਲ ਤਾਂ ਪੇਰੈਂਟਸ ਵੀ ਦੁਵਿਧਾ 'ਚ ਆ ਜੀ, ਵੀ ਬੱਚੇ ਨੂੰ ਕਿੱਧਰ ਭੇਜੀਏ।
ਜੀ
ਇੱਕ ਤਾਂ ਬੇਰੁਜ਼ਗਾਰੀ ਜ਼ਿਆਦਾ ਹੈ ਜੀ, ਇੱਕ ਨਸ਼ਿਆਂ ਦਾ ਜ਼ੋਰ ਆ, ਤੇ ਬਾਹਰ ਵਾਲਾ ਕੰਮ ਵੀ ਫੇਲ ਹੋ ਗਿਆ।
ਜੀ ਜੀ
ਤੇ ਹੁਣ ਤੁਸੀਂ ਇਹ ਦੱਸੋ ਵੀ ਇਹ ਹੋ ਗਏ ਕੋਰਸਿਸ, ਫਰਜ਼ ਕਰੋ ਵੀ ਇੱਕ ਬੱਚਿਆਂ ਦੇ ਪੇਰੈਂਟਸ ਕੋਲੇ ਪੈਸੇ ਵੀ ਹੈ ਨਹੀਂ, ਬਹੁਤ ਘੱਟ ਨੇ, ਕਿਉਂਕਿ ਸਾਰੇ ਤਰ੍ਹਾਂ ਦੇ ਲੋਕ ਆ।
ਜੀ। ਜੀ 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 ਜੀ।
ਅਸੀਂ ਇਹ ਕਹਿੰਦੇ ਹਾਂ ਵੀ ਉਹ ਬੱਚਾ ਟੈਕਨੀਕਲ ਕੋਰਸ ਵੀ ਕਰ ਲੇ ਤੇ ਉਹਨੂੰ ਜੋਬ ਵੀ ਮਿਲ ਜੇ।
ਜੀ ਜੀ।
ਤੇ ਇਹ ਇਸ ਤਰ੍ਹਾਂ ਦੀ ਸੌਖੇ ਭਾਸ਼ਾ 'ਚ ਇਹ ਦੱਸੋ ਕਿ ਬੱਚੇ ਨੂੰ ਮੇਨ ਤਾਂ ਸੈੱਟ ਹੋਣ ਦੀ ਗੱਲ ਹੈ ਜੀ, ਕਿਉਂਕਿ ਤੁਹਾਡਾ ਵੱਡਾ ਤਜਰਬਾ।
ਦੇਖੋ ਜੀ, ਜੀ ਜੀ ਸਰ।
ਜੀ ਜੀ।
ਸ਼ਮਸ਼ੇਰ ਜੀ, ਮੈਂ ਪਹਿਲਾਂ ਤੁਹਾਨੂੰ ਆਪਣੇ ਬਾਰੇ ਦੱਸਦਾ ਵਾਂ।
ਜੀ ਜੀ।
ਮੈਂ ਪਲੱਸ 2 ਰਜਿੰਦਰਾ ਕਾਲਜ ਦੇ ਵਿੱਚੋਂ ਕੀਤੀ ਸੀ।
ਓਕੇ ਜੀ।
ਮੇਰੇ ਪਿਤਾ ਜੀ ਪੋਸਟ ਆਫਿਸ ਦੇ ਵਿੱਚ ਕੰਮ ਕਰਦੇ ਸੀ।
ਓਕੇ ਜੀ।
ਉਸ ਟਾਈਮ ਨਾਨ ਮੈਡੀਕਲ ਬਹੁਤ ਘੱਟ ਲੋਕ ਕਰਦੇ ਸੀ।
ਜੀ।
ਤਾਂ ਜਦੋਂ ਮੈਂ ਵੀ ਨਾਨ ਮੈਡੀਕਲ ਦੇ ਵਿੱਚ ਲਿੱਤੀ ਐਡਮਿਸ਼ਨ ਰਜਿੰਦਰਾ ਕਾਲਜ ਦੇ ਵਿੱਚ, ਤਾਂ ਮੈਨੂੰ ਵੀ ਸਾਡੇ ਰਿਸ਼ਤੇਦਾਰਾਂ ਨੇ ਕਿਹਾ ਵੀ ਇਹ ਬੜੀ ਔਖੀ ਹੁੰਦੀ ਹੈ।
ਜੀ। ਜੀ।
ਬਟ ਬੱਚਿਓ, ਮੈਂ ਤੁਹਾਨੂੰ ਧਿਆਨ ਇਹ ਗੱਲ ਦਾ ਦਿਵਾਉਣਾ ਚਾਹੁੰਦਾ, ਕੋਈ ਚੀਜ਼ ਔਖੀ ਨਹੀਂ।
ਜੀ।
ਤੁਸੀਂ ਮਿਹਨਤ ਦੇ ਨਾਲ, ਲਗਨ ਦੇ ਨਾਲ ਕਰੋ ਤਾਂ IPS, IAS ਅਫਸਰ ਵੀ ਬਣ ਸਕਦੇ ਹੋ।
ਜੀ।
ਹੋ ਸਕਦਾ ਤੁਹਾਡੀ ਲਗਨ ਤੁਹਾਨੂੰ ਇਸੇ ਜ਼ਿਲ੍ਹੇ ਦੇ ਵਿੱਚ DC ਬਣਾ ਕੇ ਲੈ ਆਵੇ।
ਬਿਲਕੁਲ।
ਤਾਂ ਮੈਂ ਦੱਸਦਾ ਵੀ ਪਲੱਸ 2 ਕਰਨ ਤੋਂ ਬਾਅਦ ਮੈਂ BTech ਕੀਤੀ ਮਕੈਨੀਕਲ ਦੇ ਵਿੱਚ।
ਜੀ। ਓਕੇ।
ਉਸ ਤੋਂ ਬਾਅਦ ਮੈਂ ਫੋਰਨ ਦੇ ਵਿੱਚ ਚਲਾ ਗਿਆ ਜੀ, ਕਿਉਂਕਿ ਮੈਂ ਟੋਇਟਾ ਕੰਪਨੀ ਦੇ ਵਿੱਚ ਐਜ਼ ਏ ਮੈਨੇਜਰ ਜੁਆਇਨ ਕੀਤਾ।
ਜੀ। ਜੀ।
ਟੋਇਟਾ ਕੰਪਨੀ ਦੇ ਥਰੂ ਤਾਂ ਮੇਰੀ ਸਿਲੈਕਸ਼ਨ ਫੋਰਨ ਦੇ ਵਿੱਚ ਹੋਈ।
ਜੀ।
ਮੈਂ ਆਸਟ੍ਰੇਲੀਆ ਤੇ ਇੰਗਲੈਂਡ ਰਹਿ ਕੇ ਆਇਆ ਜੀ।
ਅੱਛਾ ਜੀ।
ਉਸ ਤੋਂ ਬਾਅਦ ਮੈਂ ਪਰਤ ਕੇ ਜਦੋਂ ਵਾਪਸ ਆਇਆ ਆਪਣੇ ਦੇਸ਼ ਦੇ ਵਿੱਚ, ਤਾਂ ਮੇਰੀ ਸਿਲੈਕਸ਼ਨ ਗੁਰੂ ਕਾਸ਼ੀ ਯੂਨੀਵਰਸਿਟੀ ਦੇ ਵਿੱਚ as a head of the department mechanical ਹੋਈ।
ਜੀ। ਜੀ। ਜੀ ਜੀ।
ਉੱਥੇ ਮੈਂ ਆਪਣੀਆਂ ਸੇਵਾਵਾਂ ਦਿੱਤੀਆਂ ਬਹੁਤ ਸਾਰੀਆਂ।
ਜੀ।
2013 ਦੇ ਵਿੱਚ ਮੈਂ ਗਵਰਨਮੈਂਟ ਜੌਬ ਦੇ ਵਿੱਚ ਆ ਗਿਆ ਜੀ।
ਜੀ। ਜੀ ਜੀ।
ਸੋ ਇਹ ਲੰਬੇ ਸਮੇਂ ਦੇ ਵਿੱਚ ਮੈਂ ਇੱਕ ਚੀਜ਼ ਦੇਖੀ ਆ ਸ਼ਮਸ਼ੇਰ ਜੀ, ਵੀ ਬੱਚੇ ਜਿਹੜੇ ਨਾ, ਉਹ ਇੱਕ ਆਟੇ ਦੇ ਪੇੜੇ ਵਾਂਗੂ ਹੁੰਦੇ ਨੇ।
ਜੀ। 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 ਬਿਲਕੁਲ।
ਜਿਸ ਤਰ੍ਹਾਂ ਅਸੀਂ ਉਹਨਾਂ ਨੂੰ ਮੋਲਡ ਕਰ ਲਾਂਗੇ, ਉਹ ਉਸੇ ਤਰ੍ਹਾਂ ਹੀ ਮੋਲਡ ਹੋ ਜਾਣਗੇ।
ਜੀ। ਜੀ ਜੀ।
ਤਾਂ ਸਾਨੂੰ ਚਾਹੀਦਾ ਹੈ ਵੀ ਬੱਚਿਆਂ ਨੂੰ ਸਭ ਤੋਂ ਪਹਿਲਾਂ ਤਾਂ ਅੱਜ ਦੇ ਜ਼ਮਾਨੇ ਦੇ ਵਿੱਚ ਨਸ਼ਿਆਂ ਤੋਂ ਬਚਾ ਕੇ ਰੱਖੋ ਜੀ।
ਬਿਲਕੁਲ।
ਉਹਨਾਂ ਦੀ ਸੰਗਤ ਕੰਨੀ ਪੇਰੈਂਟਸ ਦਾ ਧਿਆਨ ਹੋਣਾ ਚਾਹੀਦਾ ਵੀ ਪੇਰੈਂਟਸ ਉਹਨਾਂ ਨੂੰ ਮਾੜੀ ਸੰਗਤ ਤੋਂ ਬਚਾ ਕੇ ਰੱਖਣ।
ਬਿਲਕੁਲ। ਜੀ ਜੀ।
ਬੱਚੇ ਨੂੰ ਜਿਸ ਤਰ੍ਹਾਂ ਤੁਸੀਂ ਹੁਣੀ ਪੁੱਛਿਆ ਵੀ ਜਿਨ੍ਹਾਂ ਬੱਚਿਆਂ ਕੋਲ ਪੈਸੇ ਹੈ ਨਹੀਂ, ਪੇਰੈਂਟਸ ਬੜੇ ਗਰੀਬ ਨੇ, ਪਰ ਉਹ ਟੈਕਨੀਕਲ ਕਰਾਉਣਾ ਚਾਹੁੰਦੇ ਨੇ, ਤਾਂ ਗਵਰਨਮੈਂਟ ITI ਦੇ ਵਿੱਚ ਉਹ ਐਡਮਿਸ਼ਨ ਦਵਾ ਦੇਣ, ਜਿੱਥੇ ਸਿਰਫ ਤੇ ਸਿਰਫ 3300 ਰੁਪਏ ਫੀਸ ਹੈਗੀ ਆ ਸਾਲ ਦੀ।
ਜੀ। ਬਿਲਕੁਲ। ਓਕੇ। ਜੀ।
ਜੇ ਬੱਚਾ SC ST category ਨੂੰ ਬਿਲੋਂਗ ਕਰਦਾ ਤਾਂ ਸਰਕਾਰ ਉਹਨੂੰ ਵਜ਼ੀਫਾ ਦਿੰਦੀ ਆ ਤੇ ITI ਦੇ ਵਿੱਚ ਉਹਨੇ ਕੋਈ ਫੀਸ ਨਹੀਂ ਭਰਨੀ ਹੁੰਦੀ।
ਜੀ। ਜੀ।
ਇੱਕ 100 ਰੁਪਏ ਭਰ ਕੇ ਉਹਦੀ ਐਡਮਿਸ਼ਨ ਹੋ ਜਾਂਦੀ ਹੈ।
ਜੀ ਜੀ।
ਦੇਖੋ, ਅੱਜ ਦੀ ਡੇਟ ਦੇ ਵਿੱਚ ਬਹੁਤ ਸਾਰੀਆਂ ਇੰਡਸਟਰੀਜ਼ ਨੇ ਜਿਹੜੀਆਂ ITI ਕਰਨ ਤੋਂ ਬਾਅਦ ਬੱਚਿਆਂ ਨੂੰ ਲੈ ਜਾਂਦੀਆਂ ਨੇ, ਤਾਂ ਬੱਚਾ ਆਪਣਾ ਵਧੀਆ ਕੈਰੀਅਰ ਬਣਾ ਸਕਦਾ ਹੈ।
ਜੀ। ਅੱਛਾ ਜੀ।
ਅਲੱਗ-ਅਲੱਗ ਪਲੇਸਮੈਂਟ ਸੈੱਲ ਨੇ, ਮੈਂ ਪਲੇਸਮੈਂਟ ਸੈੱਲ ਦਾ ਵੀ ਇੰਚਾਰਜ ਹਾਂ।
ਅੱਛਾ ਜੀ।
ਤਾਂ ਸਾਡੇ ਕੋਲ ਬਹੁਤ ਸਾਰੀ ਕੰਪਨੀਆਂ ਆਉਂਦੀਆਂ ਨੇ ਜਿਹੜੇ ਕਹਿੰਦੇ ਨੇ ਸਾਨੂੰ ਬੱਚਾ ਵਧੀਆ ਦਿਓ ਜੀ।
ਓਕੇ।
ਤੇ ਬੱਚਾ ਜੇ ਲਗਨ ਦੇ ਨਾਲ ITI ਕਰੇਗਾ ਤਾਂ ਉਹ ਬਹੁਤ ਵਧੀਆ ਸੈੱਟ ਹੋ ਜਾਂਦਾ ਜੀ।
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 ਜਿਵੇਂ ਤੁਸੀਂ ਦੱਸਿਆ ਕਿ ਪਲੇਸਮੈਂਟ ਸੈੱਲ ਦੇ ਤੁਸੀਂ ਇੰਚਾਰਜ ਹੋ, ਪਹਿਲਾਂ ਤਾਂ ਇਹ ਦੱਸੋ ਤੁਸੀਂ ਅੱਜ ਕੱਲ੍ਹ ਕਿੱਥੇ ਜੌਬ ਕਰ ਰਹੇ ਹੋ? ਦੂਜਾ ਇਹ ਹੈ ਕਿ ਕਿਹੜੀ ਕਿਹੜੀ ਲਾਈਨ ਦੇ ਕੈਟਾਗਰੀ ਵਿੱਚ ਜ਼ਿਆਦਾ ਡਿਮਾਂਡ ਨੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਆਹ ਚੀਜ਼ਾਂ ਡਿਮਾਂਡ 'ਚ ਰਹਿਣਗੀਆਂ, ਤਾਂ ਉਹ ਟੈਕਨੀਕਲ ਕੋਰਸ ਕਿਹੜੇ ਕਿਹੜੇ ਬੱਚਿਆਂ ਨੂੰ ਕਰਵਾਉਣ ਪੇਰੈਂਟਸ?
ਜੀ। ਸ਼ਮਸ਼ੇਰ ਜੀ, ITI ਦੇ ਵਿੱਚ ਜਦੋਂ ਬੱਚਾ ਦਾਖਲਾ ਲੈਂਦਾ ਨਾ ਜੀ, ਤਾਂ ਉਹਦੇ ਇੰਟਰਸਟ ਤੇ ਡਿਪੈਂਡ ਕਰਦਾ ਵੀ ਉਹ ਬੱਚਾ ਇਲੈਕਟ੍ਰੋਨਿਕਸ ਵੱਲ ਜ਼ਿਆਦਾ ਧਿਆਨ ਆ ਉਹਦਾ ਇੰਟਰਸਟ ਆ, ਜਾਂ ਇਲੈਕਟ੍ਰੀਕਲ ਵੱਲ ਜ਼ਿਆਦਾ ਇੰਟਰਸਟ ਆ, ਮੋਟਰ ਮਕੈਨਿਕ ਵੱਲ ਜ਼ਿਆਦਾ ਇੰਟਰਸਟ ਆ, ਜਾਂ ਉਹਦਾ ਇੰਟਰਸਟ ਟਰੈਕਟਰ ਮਕੈਨਿਕ ਵੱਲ ਆ ਜੀ।
ਜੀ ਜੀ। ਜੀ ਜੀ। ਜੀ ਜੀ। ਜੀ। ਜੀ ਜੀ।
ਕਈ ਵਾਰੀ ਬੱਚੇ ਵੈਲਡਿੰਗ ਦੇ ਵਿੱਚ ਅੱਛੇ ਕੰਮ ਕਰਦੇ ਨੇ, ਉਹਨਾਂ ਨੂੰ ਵੈਲਡਿੰਗ ਅੱਛੀ ਲੱਗਦੀ ਹੈ।
ਜੀ ਜੀ ਜੀ।
ਕਈ ਬੱਚੇ ਪਲੰਬਰ ਦੇ ਵਿੱਚ ਜਾਂਦੇ ਨੇ।
ਜੀ।
ਸੋ ਇਹ ਸਾਰੀਆਂ ਟ੍ਰੇਡਾਂ ਦੀ ਬਹੁਤ ਸਾਰੀ ਡਿਮਾਂਡ ਹੈਗੀ ਆ।
ਜੀ ਜੀ।
ਜੇ ਅਸੀਂ ਦੇਖੀਏ ਤਾਂ ਫੋਰਨ ਦੇ ਵਿੱਚ ਵੀ ਪਹਿਲਾਂ ਬੱਚੇ ਬਹੁਤ ਜਾਂਦੇ ਸੀ ਆਈਲੈਟਸ ਕਰਕੇ, ਪਰ ਉਹਦਾ ਮੈਂ ਬੱਚਿਆਂ ਨੂੰ ਉਦੋਂ ਵੀ ਰੋਕਦਾ ਸੀ ਵੀ ਬੱਚਿਓ, ਤੁਸੀਂ ਕੋਈ ਚੰਗੀ ਸਕਿੱਲ ਲੈ ਕੇ ਜਾਓ।
ਜੀ। ਜੀ। ਬਿਲਕੁਲ।
ਜੇ ਤੁਹਾਡੇ ਹੱਥਾਂ ਦੇ ਵਿੱਚ ਸਕਿੱਲ ਹੈ, ਤੁਹਾਡੀ ਡਿਮਾਂਡ ਬਾਹਰ ਹੈ, ਕਿਉਂਕਿ IT the demand ਉਨੀ ਬਾਹਰ ਹੈ ਜਿੰਨੀ ਇੱਥੇ ਹੈ।
ਜੀ ਜੀ। ਜੀ।
ਤਾਂ ਜੇ ਉਹ ਪਲੰਬਰ ਦੀ ਜਾਂ ਵੈਲਡਰ ਦੀ ਜੇ IT ਕੀਤੀ ਹੈ, ਉਹਨੂੰ ਵੈਲਡਿੰਗ ਆਉਂਦੀ ਹੈ, ਪਲੰਬਰ ਦਾ ਕੰਮ ਆਉਂਦਾ, ਤਾਂ ਬਹੁਤ ਸਾਰੀ ਡਿਮਾਂਡ ਫੋਰਨ ਦੇ ਵਿੱਚ ਵੀ ਹੈ।
ਜੀ। ਜੀ। ਜੀ ਜੀ।
ਉਹ ਲੈ ਜਾਂਦੇ ਨੇ, ਆਪਣੇ ਆਪ ਲੈ ਕੇ ਜਾਂਦੇ ਨੇ।
ਜੀ ਜੀ। ਜੀ ਜੀ।
ਜੇ ਇਲੈਕਟ੍ਰੀਕਲ ਦੀ ਦੇਖੀਏ ਤਾਂ ਇਲੈਕਟ੍ਰੀਕਲ ਦੀ ਡਿਮਾਂਡ ਬਹੁਤ ਜ਼ਿਆਦਾ ਹੈਗੀ ਹੈ।
ਜੀ।
ਆਪਣੇ ਪੰਜਾਬ ਸਰਕਾਰ ਦਾ PSPCL ਜਿਹੜਾ ਆਪਣਾ ਅਦਾਰਾ ਜੀ, ਉਹ ਅਪ੍ਰੈਂਟਿਸਸ਼ਿਪ ਕੱਢਦਾ।
ਜੀ ਜੀ। ਜੀ।
ਇਲੈਕਟ੍ਰੀਕਲ ਦਾ ਸਟੂਡੈਂਟ ਅਪ੍ਰੈਂਟਿਸਸ਼ਿਪ ਪਾਸ ਕਰਕੇ ਉਹਦੇ ਵਿੱਚ ਅਪ੍ਰੈਂਟਿਸਸ਼ਿਪ ਤੇ ਲੱਗ ਜਾਂਦਾ।
ਜੀ। ਜੀ। ਹੂੰ।
ਜਦੋਂ ਲਾਈਨਮੈਨ ਦੀਆਂ ਪੋਸਟਾਂ ਨਿਕਲਦੀਆਂ ਨੇ ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਦਿੱਤੀ ਜਾਂਦੀ ਹੈ ਜੀ।
ਜੀ। ਜੀ ਜੀ।
ਸੋ ਅਲੱਗ-ਅਲੱਗ ਤਰ੍ਹਾਂ ਦੀਆਂ ਟ੍ਰੇਡਾਂ ਨੇ, ਅਲੱਗ-ਅਲੱਗ ਤਰ੍ਹਾਂ ਦੀ ਟ੍ਰੇਡਾਂ ਦੇ ਵਿੱਚ ਸਾਰੀਆਂ ਟ੍ਰੇਡਾਂ ਦੀ ਡਿਮਾਂਡ ਸਾਰਿਆਂ ਦੀ ਬਹੁਤ ਜ਼ਿਆਦਾ ਜੀ।
ਜੀ।
ਬੱਚਾ ਕਿਸੇ ਵੀ ਟ੍ਰੇਡ ਵਿੱਚ ਆ ਸਕਦਾ ਜੀ, ਤਾਂ ਵਧੀਆ ਕੈਰੀਅਰ ਬਣਾ ਸਕਦਾ ਹੈ।
ਤੁਸੀਂ ਇੰਜੀਨੀਅਰ ਦੇ ਤੌਰ 'ਤੇ ਇਸ ਫੀਲਡ 'ਚ ਆਏ ਅਤੇ ਤੁਹਾਡੇ ਜਿਹੜੇ ਹੁਣ ਤੱਕ ਦੇ ਸਫ਼ਰ 'ਚ ਕਿੰਨੇ ਕੁ ਬੱਚੇ ਜਾਂ ਤੁਸੀਂ ਕਿੰਨੇ ਕੁ ਨੌਕਰੀਆਂ 'ਤੇ ਬੱਚੇ ਲਵਾਏ ਆ, ਉਹਦੇ ਬਾਰੇ ਜਾਣਕਾਰੀ ਦਿਓ ਤਾਂ।
ਦੇਖੋ ਜੀ, ਜਦੋਂ ਮੈਂ ਗੁਰੂ ਕਾਸ਼ੀ ਯੂਨੀਵਰਸਿਟੀ ਦੇ ਵਿੱਚ ਮੇਰੀ ਪਹਿਲੀ ਪੋਸਟਿੰਗ ਹੋਈ ਹੈ ਮੇਰੀ ਇੰਡੀਆ ਦੇ ਵਿੱਚ ਆ ਕੇ ਐਜ਼ ਏ ਟੀਚਰ,
ਜੀ ਜੀ। ਜੀ ਜੀ।
ਤਾਂ ਉੱਥੇ ਰਿਫਾਈਨਰੀ ਦਾ ਕੰਮ ਹਜੇ ਚੱਲ ਰਿਹਾ ਸੀ।
ਅੱਛਾ ਜੀ।
ਤਾਂ ਮੇਰੇ 22 ਸਟੂਡੈਂਟ ਜਿਹੜੇ ਨੇ ਉਹ ਡਿਪਲੋਮਾ ਦੇ ਵਿੱਚੋਂ ਸਿਲੈਕਟ ਹੋਏ ਸੀ ਰਿਫਾਈਨਰੀ ਦੇ ਵਿੱਚ।
ਹਾਂਜੀ। ਅੱਛਾ ਜੀ।
ਜਿਹੜੇ ਬੱਚੇ ਅੱਜ ਵੀ ਮੈਨੂੰ ਮਿਲਦੇ ਨੇ ਤਾਂ ਉਹ ਮੈਨੂੰ ਪੈਰੀ ਹੱਥ ਲਾ ਕੇ ਮਿਲਦੇ ਨੇ ਵੀ ਸਰ, ਸਾਡੀ ਤੁਸੀਂ ਜ਼ਿੰਦਗੀ ਬਣਾ ਦਿੱਤੀ।
ਜੀ। ਵਾਹ ਜੀ।
ਉਹ ਬੱਚੇ ਅੱਜ 2-2 ਲੱਖ ਤੋਂ ਵੱਧ ਤਨਖਾਹ ਉੱਥੇ ਲੈ ਰਹੇ ਨੇ, ਸਾਰੀ ਫੈਸਿਲਿਟੀ ਉਹਨਾਂ ਨੂੰ ਮਿਲ ਰਹੀ ਹੈ, ਤੇ ਬੜੇ ਖੁਸ਼ ਨੇ।
ਅੱਛਾ ਜੀ। ਅੱਛਾ ਜੀ।
ਗਰੀਬ ਘਰ ਦੇ ਬੱਚੇ ਸੀ ਉਹ ਜੀ ਬਿਲਕੁਲ।
ਵਾਹ ਜੀ ਵਾਹ। ਅੱਛਾ ਜੀ।
ਉਸ ਤੋਂ ਉਪਰੰਤ ਜੇ ਦੇਖਿਆ ਜਾਵੇ ਤਾਂ ਮੈਨੂੰ ਯਾਦ ਨਹੀਂ, ਮੈਨੂੰ ਤਾਂ ਉਦੋਂ ਪਤਾ ਲੱਗਦਾ ਜਦੋਂ ਬੱਚਾ ਆ ਕੇ ਮੈਨੂੰ ਪੈਰੀ ਹੱਥ ਲਾ ਕੇ ਮਿਲਦਾ ਵੀ ਸਰ, ਤੁਸੀਂ ਮੈਨੂੰ ਨੌਕਰੀ ਤੇ ਲਵਾਇਆ ਸੀ ਜੀ ਤੇ ਤੁਸੀਂ ਮੈਨੂੰ ਪੜ੍ਹਾਇਆ ਸੀ ਜੀ।
ਹੂੰ। ਵਾਹ। ਜੀ ਜੀ।
ਕਿਉਂਕਿ ਬੱਚੇ ਨੂੰ ਟੀਚਰ ਯਾਦ ਹੁੰਦਾ, ਟੀਚਰ ਨੂੰ ਸ਼ਾਇਦ ਭੁੱਲ ਜਾਂਦੇ ਬੱਚੇ ਜੀ ਵੀ ਕਿਹੜੀ ਕਿਹੜੀ ਜਗ੍ਹਾ ਤੇ ਸੀ।
ਜੀ। ਬਿਲਕੁਲ ਬਿਲਕੁਲ।
ਸੋ ਇੱਕ ਵਾਰੀ ਦੀ ਮੈਂ ਗੱਲ ਦੱਸਦਾ ਤੁਹਾਨੂੰ, ਮੈਂ ਕਪੂਰਥਲੇ ਗਿਆ ਸੀ ਜੀ ਪੀਟੀਯੂ ਯੂਨੀਵਰਸਿਟੀ ਦੇ ਵਿੱਚ, ਤਾਂ ਰਾਤ ਨੂੰ ਮੇਰੀ ਬੱਸ ਲੇਟ ਹੋ ਗਈ ਤੇ ਮੈਂ ਖੜਾ ਸੀ, ਵੇਟ ਕਰ ਰਿਹਾ ਸੀ।
ਅੱਛਾ ਜੀ। ਜੀ ਜੀ।
ਦੂਰ ਜਾ ਕੇ ਗੱਡੀ ਰੁਕੀ ਤੇ ਜਦੋਂ ਗੱਡੀ ਬੈਕ ਗੇਅਰ ਲਗਾ ਕੇ ਵਾਪਸ ਆ ਰਹੀ ਸੀ ਤੇ ਉਹਦੇ ਵਿੱਚੋਂ ਇੱਕ ਲੜਕੀ ਉਤਰੀ ਤੇ ਮੈਨੂੰ ਸਤਿ ਸ਼੍ਰੀ ਅਕਾਲ ਬੁਲਾਈ ਵੀ ਸਰ ਸਤਿ ਸ਼੍ਰੀ ਅਕਾਲ ਜੀ, ਮੈਨੂੰ ਪਛਾਣਿਆ?
ਜੀ।
ਮੈਂ ਕਿਹਾ ਨਹੀਂ ਬੇਟੇ, ਯਾਦ ਨਹੀਂ ਮੈਨੂੰ। ਕਹਿੰਦੀ ਸਰ, ਮੈਂ ਤੁਹਾਡੇ ਕੋਲੋਂ ਮਕੈਨੀਕਲ ਦੀ ਡਿਗਰੀ ਕੀਤੀ ਸੀ ਤੇ ਮੈਂ ਬਠਿੰਡੇ ਜਾ ਰਹੀ ਹਾਂ ਤੇ ਮੈਂ ਪਾਪਾ ਨੂੰ ਕਿਹਾ, ਮੇਰੇ ਪਾਪਾ ਨਾਲ ਨੇ, ਵੀ ਮੇਰੇ ਸਰ ਖੜੇ ਨੇ।
ਵਾਹ। ਅੱਛਾ ਜੀ। ਅੱਛਾ। ਹਾਂਜੀ।
ਤਾਂ ਮੈਨੂੰ ਬੜੀ ਖੁਸ਼ੀ ਹੋਈ ਉਸ ਟਾਈਮ ਵੀ ਬੱਚੇ ਦੇਖ ਸਾਡਾ ਕਿੱਡਾ ਸਤਿਕਾਰ ਕਰਦੇ ਨੇ, ਰਾਤ ਨੂੰ ਵੀ ਮੈਨੂੰ ਪਛਾਣ ਲਿਆ।
ਜੀ। ਵਾਹ ਜੀ ਵਾਹ।
ਤਾਂ ਉਹ ਬੱਚੀ ਜਲੰਧਰ ਦੇ ਵਿੱਚ ਜੌਬ ਕਰ ਰਹੀ ਸੀਗੀ ਤੇ ਕਿਸੇ ਕੰਪਨੀ ਦੇ ਵਿੱਚ ਡਿਜ਼ਾਈਨਰ ਕੰਮ ਕਰ ਰਹੀ ਸੀਗੀ।
ਅੱਛਾ ਜੀ। ਅੱਛਾ।
ਮਕੈਨੀਕਲ ਦੀ ਉਹਨੇ ਡਿਗਰੀ ਕੀਤੀ ਸੀ, ਐਜ਼ ਏ ਡਿਜ਼ਾਈਨਰ ਕੰਮ ਕਰ ਰਹੀ ਸੀ। ਸੋ ਬਹੁਤ ਸਾਰੇ ਬੱਚੇ ਨੇ ਸਾਨੂੰ ਨਹੀਂ ਚੇਤੇ ਰਹਿੰਦੇ ਵੀ ਬਹੁਤ ਸਾਰੇ ਬੱਚੇ ਸਾਨੂੰ ਮਿਲਦੇ ਨੇ ਵੀ ਅਸੀਂ ਲੱਗੇ ਹੋਏ ਹਾਂ। ਆਹ ਪਿੱਛੇ ਜੇ ਅਸੀਂ ਪਲੇਸਮੈਂਟ ਕੈਂਪ ਲਗਵਾਇਆ ਸੀਗਾ ਉਹਦੇ ਵਿੱਚ ਸਾਡੇ 320 ਸਟੂਡੈਂਟ ਅਲੱਗ-ਅਲੱਗ ਕੰਪਨੀਆਂ ਦੇ ਵਿੱਚ ਸਿਲੈਕਟ ਹੋਏ ਸੀ।
ਜੀ। ਜੀ। ਅੱਛਾ ਜੀ।
ਉਹਨਾਂ ਵਿੱਚੋਂ ਕੁਝ ਸਟੂਡੈਂਟ ਜਿਹੜੇ ਸੀਗੇ ਉਹ ਪ੍ਰੀਤ ਟਰੈਕਟਰ ਦੇ ਵਿੱਚ ਗਏ ਸੀਗੇ ਜੀ, ਕੰਬਾਈਨਸ ਦੇ ਵਿੱਚ ਗਏ ਸੀਗੇ।
ਜੀ ਜੀ ਜੀ।
ਤਾਂ ਵਧੀਆ ਜੌਬ ਚੱਲ ਰਹੀ। ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਸਰ ਅਸੀਂ ਖੁਸ਼ ਹਾਂ ਜੀ, ਸਾਡੀ 17,000 ਰੁਪਏ ਸਟਾਰਟਿੰਗ ਸੈਲਰੀ ਹੈ, ਫੂਡ ਸਾਨੂੰ ਫ੍ਰੀ ਦਿੱਤਾ ਜਾ ਰਿਹਾ ਤਿੰਨੇ ਟਾਈਮ ਦਾ ਔਰ ਰਿਹਾਇਸ਼ ਫ੍ਰੀ ਹੈ ਜੀ।
ਜੀ। ਹਾਂਜੀ। ਅੱਛਾ। ਹੂੰ। ਜੀ ਜੀ।
ਦੇਖੋ, ਸਟਾਰਟਿੰਗ 'ਚ ਬੱਚੇ ਨੂੰ 17,000 ਰੁਪਏ ਸੈਲਰੀ ਮਿਲ ਗਈ ਤਾਂ ਬੱਚੇ ਨੇ ਰਾਈਜ਼ ਕਰਨਾ, ਤਾਂ ਬਹੁਤ ਵਧੀਆ ਕੈਰੀਅਰ ਹੈ ਜੀ।
ਬਿਲਕੁਲ। ਲੇਬਰ ਨਾਲੋਂ ਤਾਂ ਵਧੀਆ ਨਾ ਜੀ, ਜੇ ਬੱਚਾ ਇਹ IT ਸਾਲ 2 ਸਾਲ ਦੀ IT ਕਰਕੇ ਤਾਂ ਉਹਦੇ ਕੋਲ ਸਕਿੱਲ ਹੱਥ ਦੇ ਵਿੱਚ ਹੈਗਾ।
ਜੀ ਜੀ।
ਸਰ, ਜਿਹਨੂੰ ਨਹੀਂ ਨੌਕਰੀ ਮਿਲਦੀ ਤੇ ਉਹ ਆਪਦੇ ਕੰਮ ਵੀ ਬੱਚੇ ਕੁਛ ਕਰ ਰਹੇ ਆ ਜਾਂ ਕਰ ਸਕਦੇ ਨੇ?
ਪੰਜਾਬ ਸਰਕਾਰ ਦਾ ਤੇ ਸੈਂਟਰ ਸਰਕਾਰ ਦਾ ਨਾ ਜੀ ਬਹੁਤ ਵੱਡਾ ਉਪਰਾਲਾ ਹੈ।
ਜੀ
ਇੱਕ MSME department ਬਣਿਆ ਹੋਇਆ ਹੈ, ਮੀਡੀਅਮ ਸਕੇਲ ਸਮਾਲ ਇੰਟਰਪ੍ਰਾਈਜ਼ਸ।
ਜੀ ਜੀ। ਜੀ ਜੀ।
ਉਹ ਅਦਾਰਾ ਜਿਹੜਾ ਸਾਡੇ ਕਾਲਜਾਂ ਦੇ ਵਿੱਚ ਆਉਂਦਾ, ਟੈਕਨੀਕਲ ਬੱਚਿਆਂ ਨੂੰ ਇਹ ਮੋਟੀਵੇਟ ਕਰਦਾ ਵੀ ਤੁਸੀਂ ਬੱਚਿਓ ਆਪਣਾ ਕੰਮ ਕਰੋ।
ਜੀ। ਹੂੰ। ਜੀ।
ਅਸੀਂ ਵੀ ਬੱਚਿਆਂ ਨੂੰ ਮੋਟੀਵੇਟ ਕਰਦੇ ਹਾਂ ਵੀ ਤੁਸੀਂ ਜੇ ਟੈਕਨੀਕਲ ਸਕਿੱਲ ਹੈਗੀ ਆ, ਤੁਸੀਂ ਆਪ ਜੌਬ ਨਹੀਂ ਕਰਨੀ, ਤੁਸੀਂ ਜੌਬ ਪੈਦਾ ਕਰਨੀ ਆ।
ਜੀ। ਜੀ।
ਜੇ ਤੁਸੀਂ ਇੱਕ ਛੋਟਾ ਅਦਾਰਾ ਲਗਾ ਲਓਗੇ ਤਾਂ 50 ਲੱਖ ਤੱਕ ਲੋਨ ਜਿਹੜਾ ਹੈਗਾ ਉਹ ਡਿਪਾਰਟਮੈਂਟ ਪ੍ਰੋਵਾਈਡ ਕਰਦਾ, ਜਿਹਦੇ 'ਚ ਤੁਹਾਨੂੰ 25 ਤੋਂ ਲੈ ਕੇ 35% ਤੱਕ ਸਬਸਿਡੀ ਵੀ ਮਿਲਦੀ ਹੈ।
ਜੀ ਜੀ। ਜੀ। ਹਾਂਜੀ। ਜੀ।
ਤਾਂ ਉਹ ਲੋਨ ਤੁਸੀਂ 3 ਸਾਲ ਜਾਂ 4 ਸਾਲ ਤੱਕ ਤਾਰ ਸਕਦੇ ਹੋ।
ਜੀ।
ਤਾਂ ਸਰਕਾਰ ਬਹੁਤ ਸਾਰੇ ਉਪਰਾਲੇ ਇਸ ਤਰ੍ਹਾਂ ਕਰ ਰਹੀ ਹੈ, ਪਰ ਬੱਚਿਆਂ ਨੂੰ ਅਸੀਂ ਮੋਟੀਵੇਟ ਕਰਦੇ ਹਾਂ, ਤੁਸੀਂ ਆਪਣੀ ਕੋਈ ਸਮਾਲ ਸਕੇਲ ਦੀ ਇੰਡਸਟਰੀ ਲਗਾਓ।
ਜੀ। ਜੀ।
ਸਮਾਲ ਸਕੇਲ ਦੀ ਇੰਡਸਟਰੀ ਲਗਾ ਕੇ ਤੁਹਾਨੂੰ ਜਿਹੜਾ ਫੰਡ ਹੈਗਾ ਉਹ ਗਵਰਨਮੈਂਟ ਪ੍ਰੋਵਾਈਡ ਕਰੇਗਾ, ਬੈਂਕ ਤੁਹਾਨੂੰ ਲੋਨ ਦੇਗਾ ਔਰ ਵਿਦਆਊਟ ਗਰੰਟੀ ਲੋਨ ਦੇਗਾ ਜੀ।
ਜੀ। ਅੱਛਾ।
ਤਾਂ ਇਸ ਤਰ੍ਹਾਂ ਬੱਚਾ ਆਪਣੀ ਫੈਕਟਰੀ ਲਗਾ ਸਕਦਾ ਜੀ।
ਜੀ ਜੀ।
ਬਹੁਤ ਵਧੀਆ ਉਪਰਾਲੇ ਨੇ
ਹੁਣ ਜਿਵੇਂ ਟੈਕਨੀਕਲ ਕੋਰਸਾਂ ਦੇ ਵਿੱਚ ਕੁਝ ਨਵੇਂ ਕੋਰਸ ਵੀ ਐਡ ਕੀਤੇ ਨੇ ਸਰਕਾਰ ਨੇ ਪਿਛਲੇ ਸਾਲ?
ਜੀ। ਨਵੇਂ ਕੋਰਸ ਹੁਣ ਜਿਸ ਤਰ੍ਹਾਂ ਜ਼ਮਾਨਾ ਚੇਂਜ ਹੁੰਦਾ ਜਾ ਰਿਹਾ ਜੀ, ਉਸ ਤਰ੍ਹਾਂ ਨਵੇਂ ਨਵੇਂ ਕੋਰਸ ਵੀ ਐਡ ਹੁੰਦੇ ਜਾ ਰਹੇ ਨੇ।
ਜੀ ਜੀ।
ਜਿਸ ਤਰ੍ਹਾਂ ਹੁਣ ਰੋਬੋਟਿਕ ਵੈਲਡਿੰਗ ਨਵਾਂ ਕੋਰਸ ਆ, ਇਹ ਐਡ ਹੋਇਆ ਜੀ।
ਅੱਛਾ ਜੀ। ਜੀ
ਅੱਜ ਕੱਲ੍ਹ ਗੱਡੀਆਂ ਜਿਹੜੀਆਂ ਇਲੈਕਟ੍ਰੀਕਲ ਆ ਰਹੀਆਂ ਨੇ, ਉਹ ਇਲੈਕਟ੍ਰੋਨਿਕਸ ਵਹੀਕਲ ਜਿਹੜੀ EV vehicle ਕਹਿੰਦੇ ਆ, ਉਹਨਾਂ ਦੇ ਕੋਰਸ ਵੀ ਹੋਰ ਨਵੇਂ ਐਡ ਕੀਤੇ ਨੇ ਸਰਕਾਰ ਨੇ ITI ਦੇ ਵਿੱਚ।
ਜੀ ਜੀ। ਜੀ। ਜੀ
ਬੱਚੇ ਉਹਨਾਂ ਦੇ ਵਿੱਚ ਵੀ ਦਾਖਲਾ ਲੈ ਕੇ ਆਪਣਾ ਕੈਰੀਅਰ ਬਣਾ ਸਕਦੇ ਨੇ।
ਜੀ ਜੀ ਜੀ। ਹੋਰ ਕੋਈ ਚੀਜ਼ ਤੁਸੀਂ ਐਡ ਕਰਨੀ ਚਾਹੁੰਦੇ ਹੋ ਜੀ ਜਾਂ ਕੋਈ ਇੰਟਰਸਟ?
ਬਸ ਜੀ, ਮੈਂ ਤਾਂ ਇਹ ਐਡ ਕਰਨਾ ਚਾਹੁੰਦਾ ਵੀ ਬੱਚੇ ਅੱਗੇ ਵਧਣ, ਪੜ੍ਹਨ ਲਿਖਣ ਤੇ ਸਮਾਜ ਨੂੰ ਉੱਤੇ ਚੱਕਣ ਜੀ, ਤੇ ਆਪਣੇ ਮਾਪਿਆਂ ਦੀ ਸੇਵਾ ਕਰਨ, ਕਿਉਂਕਿ ਮਾਪਿਆਂ ਦੀ ਸੇਵਾ ਤੋਂ ਵੱਡੀ ਕੋਈ ਸੇਵਾ ਨਹੀਂ ਹੁੰਦੀ।
ਜੀ। ਹਾਂਜੀ। ਜੀ
ਆਪਣੇ ਮਾਪਿਓ ਦੀ ਗੱਲ ਮੰਨਣ, ਉਹਨਾਂ ਦੇ ਕੋਲ ਰਹਿਣ ਤੇ ਉਹਨਾਂ ਦਾ ਫੋਰਨ ਦਾ ਖਹਿੜਾ ਛੱਡ ਦਿਓ ਬੱਚਿਓ, ਫੋਰਨ ਦੇ ਵਿੱਚ ਕੁਝ ਨਹੀਂ ਪਿਆ ਹੈਗਾ।
ਜੀ।
ਸਾਡੇ ਦੇਸ਼ ਦੇ ਵਿੱਚ ਅਸੀਂ ਆਪਣੇ ਮਾਪਿਆਂ ਕੋਲ ਰਹਿ ਕੇ ਵਧੀਆ ਸੇਵਾ ਕਰ ਸਕਦੇ ਹਾਂ ਔਰ ਵਧੀਆ ਜੌਬ ਲੈ ਸਕਦੇ ਹਾਂ।
ਜੀ। ਜੀ।
ਬਾਕੀ ਤੁਸੀਂ ਕਦੇ ਵੀ ਮੈਨੂੰ ਵੀ ਸੰਪਰਕ ਕਰ ਸਕਦੇ ਹੋ, ਕਿਸੇ ਵੀ ਜੌਬ ਲਈ, ਕਿਸੇ ਵੀ ਸਟੱਡੀ ਦੇ ਲਈ ਤੁਸੀਂ ਮੈਨੂੰ ਸੰਪਰਕ ਕਰੋ।
ਜੀ।
ਮੈਂ ਕੋਈ ਹਰ ਵੇਲੇ ਅਵੇਲੇਬਲ ਹਾਂ। ਮੇਰਾ ਜਿਹੜਾ ਮੋਟਿਵ ਹੈ ਇਹ ਹੈਗਾ ਵੀ ਮੇਰਾ ਸਮਾਜ ਜਿਹੜਾ ਹੈ, ਮੇਰੇ ਸਮਾਜ ਦੇ ਬੱਚੇ ਨੇ ਜਿਹੜੇ, ਉਹ ਉੱਤੇ ਉੱਠਣ ਤੇ ਵੱਧ ਚੜ੍ਹ ਕੇ ਹਿੱਸਾ ਲੈਣ ਹਰੇਕ ਕੰਮ ਦੇ ਵਿੱਚ।
ਜੀ। ਜੀ।
ਜੀ।
ਤੇ ਆਪਣਾ ਚੰਗਾ ਕੈਰੀਅਰ ਬਣਾਉਣ ਜੀ।
ਦਰਸ਼ਕੋ, ਤੁਹਾਨੂੰ ਇੱਕ ਗੱਲ ਮੈਂ ਦੱਸ ਦਿਆਂ ਕਿ ਪਰਮਪਾਲ ਜੀ ਨੂੰ ਇੱਕ ਦੇਸ਼, ਤੁਹਾਡਾ ਨਾਂ ਹੀ ਦੱਸ ਦੇਣਾ, ਕੈਨੇਡਾ ਦੇ ਵਿੱਚੋਂ ਸਾਰੇ ਪਰਿਵਾਰ ਲਈ PR ਆਈ ਹੋਈ ਹੈ, ਪਰ ਇਹਨਾਂ ਨੇ ਆਪਣੇ ਦੇਸ਼ ਨੂੰ ਪਹਿਲ ਦਿੱਤੀ ਹੈ ਤੇ ਉਹਨੂੰ ਇਹਨਾਂ ਨੇ ਦਰਕਨਾਰ ਕਰ ਦਿੱਤਾ ਕਿ ਮੈਂ ਜੇ ਪਰਮਾਤਮਾ ਨੇ ਇੱਥੇ ਜਨਮ ਦਿੱਤਾ ਤਾਂ ਮੈਂ ਇੱਥੇ ਹੀ ਕਾਮਯਾਬ। ਇਹ ਕਾਮਯਾਬੀ ਆ। ਤੁਸੀਂ ਦੇਖੋ ਵੀ ਕੈਨੇਡਾ ਵਰਗੇ ਜਾਂ ਆਸਟ੍ਰੇਲੀਆ ਵਰਗੇ ਦੇਸ਼ਾਂ ਨੂੰ ਛੱਡ ਕੇ ਇਹ ਇੰਡੀਆ ਦੇ ਵਿੱਚ ਇੱਥੇ ਬਠਿੰਡੇ ਬੈਠ ਕੇ ਬੱਚਿਆਂ ਨੂੰ ਸਿੱਖਿਆ ਦੇ ਖੇਤਰ ਦੇ ਵਿੱਚ ਬਹੁਤ ਬੁਲੰਦੀਆਂ ਤੇ ਪਹੁੰਚਾ ਰਹੇ ਆ। ਤੇ ਮੈਨੂੰ ਨਹੀਂ ਲੱਗਦਾ ਵੀ ਬੰਦੇ, ਮੇਨ ਗੱਲ ਤਾਂ ਸੈਟਿਸਫੈਕਸ਼ਨ ਹੀ ਹੈ ਸਰ, ਵੀ ਸੈਟਿਸਫੈਕਸ਼ਨ ਆਪਦੇ ਦੇਸ਼ 'ਚ ਤੁਹਾਨੂੰ ਹੈਗੀ ਆ ਤੇ ਇੱਥੇ ਤੁਹਾਡੇ ਕੋਲ ਜੌਬ ਹੈਗੀ ਆ।
ਬਹੁਤ ਸੈਟਿਸਫੈਕਸ਼ਨ ਹੈ ਜੀ।
ਜੌਬ ਕੋਈ ਵੱਡੀ ਛੋਟੀ ਹੋ ਸਕਦੀ ਹੈ, ਕੋਈ ਗੱਲ ਨਹੀਂ। ਤੇ ਮੈਨੂੰ ਲੱਗਦਾ ਜੀ ਦੋਸਤੋ ਵੀ ਤੁਹਾਨੂੰ ਅੱਜ ਦਾ ਇਹ ਜਿਹੜੀ ਕੜੀ ਆ ਜਾਂ ਸਾਡੇ ਪਰਮਪਾਲ ਸਿੰਘ ਜੀ ਨੇ ਜਿਹੜੀ ਹੈ ਤੁਹਾਡੇ ਬੱਚਿਆਂ ਵਾਸਤੇ, ਕਿਉਂਕਿ ਪੇਰੈਂਟਸ ਬਹੁਤ ਹੀ ਦੁਵਿਧਾ 'ਚ ਨੇ ਵੀ ਬੱਚੇ ਨੂੰ ਇੱਕ ਤਾਂ ਪੜ੍ਹਾਈਆਂ ਬਹੁਤ ਮਹਿੰਗੀਆਂ ਹੋ ਚੁੱਕੀਆਂ ਨੇ ਤੇ ਬੱਚੇ ਨੂੰ ਕਿਸ ਲਾਈਨ 'ਚ ਪਾਇਆ ਜਾਏ ਤੇ ਬੱਚਾ ਆਪਣੇ ਲਾਈਨ ਦੇ ਵਿੱਚ ਕਾਮਯਾਬ ਹੋਏ। ਤੁਹਾਡੀਆਂ ਇਹ ਗੱਲਾਂ ਮੈਨੂੰ ਲੱਗਦਾ ਉਮੀਦ ਆ ਕਿ ਦਰਸ਼ਕਾਂ ਦੇ ਔਰ ਬੱਚਿਆਂ ਦੇ ਬਹੁਤ ਹੀ ਕੰਮ ਦੀਆਂ ਗੱਲਾਂ ਨੇ, ਉਹਨਾਂ ਦੇ ਕੰਮ ਆਉਣਗੀਆਂ। ਤੇ ਤੁਹਾਡਾ ਸਾਡੇ ਸਟੂਡੀਓ ਤੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਬਹੁਤ ਬਹੁਤ Thank you.
ਧੰਨਵਾਦ।